ਸ਼ਾਬਾਸ਼, ਇੱਕ, ਦੋ, ਤਿੰਨ ਕਰਕੇ, ਇੱਕ, ਦੋ, ਤਿੰਨ। ਵਾਹ ਜੀ ਵਾਹ। ਡਾਕਟਰ ਗੁਰਲੀਨ ਕੌਰ ਵਾਲੀ। CIA staff versus Punjab police district Moga, ਕੁੜੀਆਂ ਦਾ ਮੈਚ। ਜਿੱਥੇ ਅਸ਼ੋਕ ਜੀ ਦਾ ਤਾੜੀਆਂ ਲਾ ਕੇ ਸਵਾਗਤ ਕਰੋ ਜੀ। ਵੇਖੋ, ਆਪਣੇ ਆਪ ਨੂੰ ਸਰੀਰਕ ਤੌਰ ਤੇ ਕਿੰਨਾ ਫਿੱਟ ਰੱਖਿਆ। ਜਿੱਥੇ ਸਾਡੇ ਡਿਊਟੀ ਤੇ ਰੁਝੇਵੇਂ ਹੁੰਦੇ ਆ, ਕਿੰਨੇ ਸਟ੍ਰੈਸ ਦੇ ਵਿੱਚ ਨੌਕਰੀ ਕਰਦੇ ਆ, ਨਾਲ ਨਾਲ ਸਰੀਰ ਨੂੰ ਫਿੱਟ ਰੱਖਣਾ ਵੀ ਬਹੁਤ ਜ਼ਰੂਰੀ ਆ। ਅਗਰ ਸਾਡਾ ਸਰੀਰ ਫਿੱਟ ਹੋਊਗਾ, ਮਾਨਸਿਕ ਤੌਰ ਤੇ ਮਜ਼ਬੂਤ ਹੋਵਾਂਗੇ। ਤਾਂ ਬਾਈ ਜੀ ਜਿਹੜੇ ਪ੍ਰੋਗਰਾਮ ਕਰਵਾਏ ਜਾ ਰਹੇ ਆ, ਸਾਡਾ ਜਿਹੜਾ ਪ੍ਰੋਗਰਾਮ ਕਰਾਉਣ ਦਾ ਜਿਹੜਾ ਮਕਸਦ ਆ, ਉਹ ਨੌਜਵਾਨਾਂ ਨੂੰ ਡਰੱਗ ਦੇ ਵਿੱਚੋਂ ਕੱਢਣਾ, ਖੇਡਾਂ ਨਾਲ ਜੋੜਨਾ, ਸਿਹਤ ਦੇ ਨਾਲ ਜੋੜਨਾ। ਸਾਡੇ ਨੌਜਵਾਨ। ਦੋਨੇ ਟੀਮਾਂ ਇੱਕ ਇੱਕ ਗੋਲ ਦੇ ਨਾਲ ਬਰੋਬਰ, ਮੈਚ ਫਸਵਾਂ। ਹੈੱਡ ਕਲਰਕ ਸਾਡੇ ਮੇਜਰ ਸਿੰਘ ਮੁਸਕਰਾਉਂਦੇ ਹੋਏ, ਮੈਚ ਦਾ ਆਨੰਦ ਲੈਂਦੇ ਹੋਏ ਔਰ ਬੈਕੀ ਜੀ ਨਾਲ ਸਾਥ ਦੇ ਰਹੇ ਉਹਨਾਂ ਦਾ। ਔਰ ਲੋਕਾਂ ਨੂੰ ਜਾਗਰੂਕ ਕੀਤਾ ਹੈਗਾ ਟਰੱਕ ਰੂਲ ਬਾਰੇ ਜਾਣਕਾਰੀ ਦਿੱਤੀ ਗਈ। ਉਹ ਵੀ ਸਾਡੀ ਟੀਮ ਦੇ ਆਸ਼ੀਰਵਾਦ ਦੇਣ ਲਈ ਆ ਰਹੇ। ਐਸਪੀਡੀ ਸਾਹਿਬ ਟੀਮਾਂ ਨਾਲ ਇੰਟਰੋਡਕਸ਼ਨ ਕਰਦੇ ਹੋਏ, ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਉਹਨਾਂ ਸਹਿਯੋਗ ਕਰ ਰਹੇ ਆ। ਸਰਦਾਰ ਵਿੰਦਰ ਸਿੰਘ DSP city, Sardar Sarabjit Singh DSP ND ਔਰ ਸਾਡੇ ਮਸ਼ਹੂਰ ਕਲਾਕਾਰ ਸਿੱਪੀ ਗਿੱਲ। ਫੁੱਟਬਾਲ ਦਾ ਮੈਚ, ਦੋ ਟੀਮਾਂ, ਗੁਰੂ ਨਾਨਕ ਕਾਲਜ। ਬਾਲ ਕ੍ਰਿਸ਼ਨ ਸਿੰਗਲਾ ਜੀ ਇੰਟਰੋਡਕਸ਼ਨ ਕਰਨ ਲਈ ਗਰਾਊਂਡ ਵਿੱਚ ਵਧਦੇ ਹੋਏ, ਨਾਲ ਸਿੱਪੀ ਗਿੱਲ ਜੀ, DSP city Sardar Vinder Singh, Sardar Balbir Singh DSP Bagha Purana, Sardar Paramjit Singh DSP Nihal Singh ਵਾਲਾ, ਓਐਸਸੀ ਸਾਹਿਬ ਬਲਵਿੰਦਰ ਜੀ ਔਰ ਸੀਡੀਓ ਸਾਹਿਬ ਸਾਡੇ ਨਾਲ ਦਰਮਿਆਨ ਟੀਮਾਂ ਨਾਲ ਇੰਟਰੋਡਕਸ਼ਨ ਕਰਦੇ ਹੋਏ, ਹੌਸਲਾ ਅਫਜ਼ਾਈ ਕਰਦੇ ਹੋਏ ਟੀਮਾਂ ਦੀ। ਬਾਲ ਕ੍ਰਿਸ਼ਨ ਸਿੰਗਲਾ ਜੀ ਇੰਟਰੋਡਕਸ਼ਨ ਕਰਨ ਲਈ ਗਰਾਊਂਡ ਵਿੱਚ ਵਧਦੇ ਹੋਏ, ਨਾਲ ਸਿੱਪੀ ਗਿੱਲ ਜੀ, DSP city Sardar Vinder Singh, Sardar Balbir Singh DSP Bagha Purana, Sardar Paramjit Singh DSP Nihal Singh ਵਾਲਾ।
ਓਐਸਸੀ ਸਾਹਿਬ ਬਲਵਿੰਦਰ ਜੀ ਔਰ ਸੀਡੀਓ ਸਾਹਿਬ ਸਾਡੇ ਨਾਲ ਦਰਮਿਆਨ ਟੀਮਾਂ ਦਾ ਇੰਟਰੋਡਕਸ਼ਨ ਕਰਦੇ ਹੋਏ, ਹੌਸਲਾ ਅਫਜ਼ਾਈ ਕਰਦੇ ਹੋਏ ਟੀਮਾਂ ਦੀ। ਇਹ ਦਿਲੋਂ ਪ੍ਰਣ ਕਰਦਾ ਹਾਂ ਕਿ ਮੈਂ ਖੁਦ ਨਸ਼ਾ ਨਹੀਂ ਕਰਾਂਗਾ ਅਤੇ ਸਾਰੇ ਸਮਾਜ ਨੂੰ ਨਸ਼ਾ ਮੁਕਤ ਕਰਨ ਲਈ ਪੂਰੀ ਕੋਸ਼ਿਸ਼ ਕਰਾਂਗਾ। ਚੰਗੇ ਅਤੇ ਸਿਹਤਮੰਦ ਸਮਾਜ ਦੀ ਉਸਾਰੀ ਵਿੱਚ ਪੂਰਾ ਯੋਗਦਾਨ ਪਾਵਾਂਗਾ। ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਣ ਲਈ ਪ੍ਰੇਰਿਤ ਕਰਾਂਗਾ। ਖੇਡਾਂ ਅਤੇ ਚੰਗਾ ਸਾਹਿਤ ਪੜ੍ਹਨ ਲਈ।
ਵਾਸਤੇ ਮੋਗਾ ਪੁਲਿਸ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਟੂਰਨਾਮੈਂਟ ਕਰਵਾਏ ਗਏ ਨੇ, ਕੀ ਕਹੋਗੇ?
ਇੱਕ ਨਸ਼ੇ ਦੇ ਖਿਲਾਫ ਜਿਹੜੀ ਆਪਾਂ ਚੌਤਰਫਾ ਲੜਾਈ ਜਿਹੜੀ ਇਸ ਟਾਈਮ ਦੇ ਉੱਪਰ ਲੜ ਰਹੇ ਹਾਂ, ਜਿਹਦੇ ਵਿੱਚ ਕਿ ਅਸੀਂ ਵੱਖ-ਵੱਖ ਚੀਜ਼ਾਂ ਕਰ ਰਹੇ ਹਾਂ। ਇਹਦੇ ਵਿੱਚ ਇੱਕ ਪਾਸੇ ਤਾਂ ਇਨਫੋਰਸਮੈਂਟ ਹੈ, ਜਿਹਦੇ ਵਿੱਚ ਕਿ ਪੁਰਾਣੇ ਜਿਹੜੇ ਅਕਿਊਜ਼ਡ ਹੈਗੇ ਨੇ, ਜਿਨ੍ਹਾਂ ਦੀ ਹਿਸਟਰੀ ਸ਼ੀਟਸ ਹੈਗੀਆਂ, ਆਪਾਂ ਉਹਨਾਂ ਦੀ ਹਿਸਟਰੀ ਸ਼ੀਟਸ ਖੋਲ੍ਹ ਰਹੇ ਹਾਂ। ਕੋਈ ਹਿਸਟਰੀ ਸ਼ੀਟਰਸ ਹੈਗੇ ਨੇ, ਉਹਨਾਂ ਨੂੰ ਵੈਰੀਫਾਈ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਰਿਪੀਟ ਆਫੈਂਡਰਸ ਨੇ, ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਆਪਣਾ ਲੋਕਾਂ ਨੂੰ ਇੱਕ ਓਪਰਚੁਨਿਟੀ ਦੇਣ ਦੇ, ਜਿਹੜੇ ਕੋਈ ਐਡਿਕਟਸ ਹੈਗੇ ਨੇ, ਉਹਨਾਂ ਨੂੰ ਇੱਕ ਓਪਰਚੁਨਿਟੀ ਦੇਣ ਦੇ ਲਈ ਅਸੀਂ VDCs ਬਣਾਈਆਂ ਹੈਗੀਆਂ, ਵਿਲੇਜ ਡਿਫੈਂਸ ਕਮੇਟੀ ਸਾਡੇ ਸਾਰੇ ਪਿੰਡਾਂ ਦੇ ਵਿੱਚ ਬਣ ਚੁੱਕੀਆਂ ਹਨ। ਅਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਨੂੰ ਅਤੇ ਆਪਣੇ ਜਾਗਰੂਕ ਕਰਨ ਦੇ ਲਈ ਅਤੇ ਉਹਨਾਂ ਦੇ ਜਿਹੜੇ ਵੀ ਕਿਤੇ ਆਪਣਾ ਕੋਈ ਜੇ ਕੋਈ ਐਡਿਕਟ ਹੈ ਤਾਂ ਉਹਨੂੰ ਇਸ ਚੀਜ਼ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਅਸੀਂ ਮੋਗਾ ਜ਼ਿਲ੍ਹੇ ਦੇ ਵਿੱਚ ਵੱਖਰੇ ਤੌਰ ਦੇ ਉੱਪਰ, ਉਚੇਚੇ ਤੌਰ ਦੇ ਉੱਪਰ ਅਸੀਂ ਕਾਫੀ ਸਾਰੇ ਪ੍ਰੋਗਰਾਮਸ ਕਰਾਏ ਸਨ, ਜਿਨ੍ਹਾਂ ਦੇ ਵਿੱਚ ਕਿ ਕੱਲ੍ਹ ਜਿਹੜਾ ਹੈਗਾ ਉਹ ਸਾਰੇ ਪ੍ਰੋਗਰਾਮਸ ਉਹਨਾਂ ਦਾ ਕਲਮੀਨੇਸ਼ਨ ਹੋਇਆ ਔਰ ਉਹਦੇ ਵਿੱਚ ਜਿਹੜੇ ਫਾਈਨਲ ਪ੍ਰੋਗਰਾਮ ਸੀ, ਉਹਦੇ ਵਿੱਚ ਕਾਫੀ ਸਾਰਾ ਸਕੂਲਸ ਅਤੇ ਬਾਕੀ ਥਾਵਾਂ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਵੱਖਰੇ ਵੱਖਰੇ ਕੰਪੀਟੀਸ਼ਨ, ਜਿਵੇਂ ਕਿ ਆਪ ਜੀ ਨੇ ਦੱਸਿਆ, ਕ੍ਰਿਕਟ ਦੇ ਕੰਪੀਟੀਸ਼ਨ, ਫੁੱਟਬਾਲ ਦਾ ਕੰਪੀਟੀਸ਼ਨ ਤੇ ਬਾਸਕਟਬਾਲ ਦਾ ਕੰਪੀਟੀਸ਼ਨ ਤੇ ਵਾਲੀਬਾਲ ਦਾ ਕੰਪੀਟੀਸ਼ਨ ਕਰਾਏ ਗਏ। ਇਸ ਤੋਂ ਇਲਾਵਾ ਵੱਖਰੇ ਵੱਖਰੇ ਹੋਰ ਸਪੋਰਟਸ ਵੀ ਜਿਹੜੇ ਹੈਗੇ ਨੇ, ਉਹਨਾਂ ਬਾਰੇ ਵੀ ਸਾਰਿਆਂ ਨੂੰ ਜਾਗਰੂਕ ਕੀਤਾ ਗਿਆ ਤੇ ਇਸ ਨਸ਼ੇ ਦੀ ਲਤ ਤੋਂ ਦੂਰ ਰਹਿਣ ਦੇ ਲਈ ਔਰ ਜੇ ਕਿਸੇ ਨੂੰ ਨਸ਼ੇ ਦੀ ਲਤ ਲੱਗ ਗਈ ਹੈ ਤਾਂ ਉਹਨੂੰ ਸਪੋਰਟ ਕਰਕੇ ਇਸ ਨਸ਼ੇ ਦੀ ਲਤ ਤੋਂ ਬਾਹਰ ਕੱਢਣ ਦੇ ਲਈ ਅਸੀਂ ਜਿਹੜਾ ਹੈਗਾ ਉਚੇਚੇ ਤੌਰ ਦੇ ਉੱਪਰ ਇਹ ਇਨੀਸ਼ੀਏਟਿਵ ਲਿੱਤਾ ਹੈਗਾ। ਇਹਦੇ ਵਿੱਚ ਸਾਡੇ ਵੱਲੋਂ ਅਪੀਲ ਹੈ ਸਾਰਿਆਂ ਨੂੰ ਵੀ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਜਿੱਥੇ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਡਰੱਗਸ ਦੇ ਰਿਗਾਰਡਿੰਗ, ਉਹ ਜ਼ਰੂਰ ਸਾਨੂੰ ਪ੍ਰੋਵਾਈਡ ਕਰਨ।
ਅਗਾਂਹ ਆਉਣ ਵਾਲੇ ਦਿਨਾਂ 'ਚ ਵੀ ਇੱਦਾਂ ਹੀ ਟੂਰਨਾਮੈਂਟ ਚੱਲਣਗੇ?
ਬਿਲਕੁਲ, ਸਾਡੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰੀਕੇ ਦੇ ਟੂਰਨਾਮੈਂਟ ਕੀਤੇ ਜਾਣਗੇ। ਮੈਂ ਜਿਵੇਂ ਆਪ ਜੀ ਨੂੰ ਦੱਸਿਆ ਕਿ ਆਪਾਂ ਵਿਲੇਜ ਡਿਫੈਂਸ ਕਮੇਟੀ ਜਿਹੜੀ ਹੈਗੀ ਆ, ਸਾਡੇ ਜਿਹੜੇ 600 ਤੋਂ ਉੱਪਰ ਪਿੰਡ ਹੈਗੇ ਨੇ, ਸਾਰੇ ਪਿੰਡਾਂ ਦੇ ਵਿੱਚ ਅਸੀਂ ਵਿਲੇਜ ਡਿਫੈਂਸ ਕਮੇਟੀ ਜਿਹੜੀ ਹੈਗੀ ਆ ਬਣਾ ਚੁੱਕੇ ਹੈਗੇ ਆ ਔਰ ਸਾਡੇ ਵੱਲੋਂ ਕੋਸ਼ਿਸ਼ ਹੈ ਵੀ ਇਹਨਾਂ ਸਾਰੀਆਂ ਕਮੇਟੀਆਂ ਨੂੰ SHO ਸਾਹਿਬਾਨ ਅਤੇ DSP ਸਾਹਿਬਾਨ ਇੱਕ ਵਾਰੀ ਪਰਸਨਲੀ ਵਿਜ਼ਿਟ ਕਰਨਗੇ ਔਰ ਜਿਹੜੇ ਮੇਜਰ ਕੋਈ ਹੌਟ ਸਪੌਟਸ ਹੈਗੇ ਨੇ ਜਾਂ ਜਿੱਥੇ ਜਿੱਥੇ ਕੋਈ ਜ਼ਿਆਦਾ ਸਾਨੂੰ ਕੰਪਲੇਂਟ ਆ ਰਹੀ ਹੈਗੀ ਹੈ ਜਾਂ ਜਿੱਥੇ ਕੋਈ ਹਿਸਟਰੀ ਸ਼ੀਟਸ ਜ਼ਿਆਦਾ ਹੈਗੀਆਂ, ਜਿੱਥੇ ਦੀ ਕੋਈ ਅਕਿਊਜ਼ਡ ਜ਼ਿਆਦਾ ਹੈਗੇ ਨੇ, ਉਹਨਾਂ ਦੇ ਵਿੱਚ ਮੇਰੇ ਵੱਲੋਂ ਪਰਸਨਲੀ ਵੀ ਜਿਹੜਾ ਹੈਗਾ ਉਹਨਾਂ ਸਾਰੀ VDCs ਦੇ ਨਾਲ ਮੀਟਿੰਗ ਕਰਕੇ ਉਹਨਾਂ ਸਾਰਿਆਂ ਦੇ ਨਾਲ ਆਪਣਾ ਇਹਦੇ ਉੱਪਰ ਵੱਖਰੇ ਤੌਰ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਜਾਊਗਾ ਤੇ ਜੋ ਵੀ ਕੋਈ ਇਨਫੋਰਮੇਸ਼ਨ ਆਉਂਦੀ ਉਹਦੇ ਉੱਪਰ ਅਸੀਂ ਐਕਟ ਕਰਾਂਗੇ।